Guru Gobind Singh Maharaj ji ਦਾ ਇਤਿਹਾਸ ਪੜ੍ਹੋ, 8 ਮਹੀਨੇ ਘੇਰਾ ਪਿਆ ਰਿਹਾ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰੇ ਸਾਹਿਬਜ਼ਾਦੇ ਘੇਰੇ ਵਿੱਚ ਨੇ। ਚਾਰੇ ਸਾਹਿਬਜ਼ਾਦੇ, ਪਰਿਵਾਰ, ਮਾਤਾ ਗੁਜਰੀ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਸਾਰਾ ਪਰਿਵਾਰ ਘੇਰੇ ਵਿੱਚ ਰਿਹਾ। ਭੁੱਖ, ਦੁੱਖ, ਪਿਆਸ, ਸਭ ਕੁਝ ਪਰਿਵਾਰ ਨੇ ਸਹਿਆ। ਅਨੰਦਪੁਰ ਸਾਹਿਬ ਕੱਲਾ ਕਿਲਾ ਨਹੀਂ ਸੀ, ਅਨੰਦਪੁਰ ਸਾਹਿਬ ਤਾਂ ਵਸਦਾ ਰਸਦਾ ਸ਼ਹਿਰ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰੋੜਾਂ ਕਦਮ ਵੱਧ ਕੇ ਸਿੱਖਾਂ ਨਾਲ ਪਿਆਰ। ਪਾਤਸ਼ਾਹ ਨੇ ਘੇਰਾ ਪੈਣ ਤੋਂ ਪਹਿਲਾਂ ਹੀ ਜਦੋਂ ਜੰਗਾਂ ਜੁੱਧਾਂ ਸ਼ੁਰੂ ਹੋਈਆਂ, ਸੰਗਤ ਨੂੰ 1701 ਈਸਵੀ ਤੋਂ ਰੋਕਣਾ ਸ਼ੁਰੂ ਕਰ ਦਿੱਤਾ ਸੀ। ਅੱਜ ਤੋਂ ਬਾਅਦ ਇੱਥੇ ਵਾਸਾ ਕਰਨਾ, ਪਰਿਵਾਰ ਕਰਕੇ ਨਾ ਰਹੋ, ਇੱਥੇ ਆਉਣ ਵਾਲੇ ਵਕਤ ਵਿੱਚ ਬੜੇ ਦੁੱਖ ਤੇ ਭੁੱਖ ਦੇ ਦਿਨ ਸਹਿਣੇ। ਕੋਈ ਪੁੱਛੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਮਹਾਰਾਜ ਤੁਹਾਡੇ ਸਾਹਿਬਜ਼ਾਦੇ ਵੀ ਤਾਂ ਛੋਟੇ-ਛੋਟੇ ਨੇ, ਤੇਰਾ ਫਤਿਹ ਸਿੰਘ ਵੀ ਤਾਂ ਮਹਾਰਾਜ ਕੋਈ 4-5 ਸਾਲ ਦੀ ਉਮਰ ਹੈ, ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨਾਲ ਆਪਣੇ ਪੁੱਤਾਂ ਨਾਲੋਂ ਵੀ ਵੱਧ ਪਿਆਰ ਕੀਤਾ। ਇੰਨਾ ਪਿਆਰ ਗੁਰੂ ਗੋਬਿੰਦ ਸਿੰਘ ਨੇ ਆਪਣੇ ਪੁੱਤਾਂ ਨੂੰ ਨਹੀਂ, ਜਿੰਨਾ ਆਪਣੇ ਸਿੱਖਾਂ ਨੂੰ ਪਿਆਰ ਕੀਤਾ। ਪੁੱਤਾਂ ਨਾਲੋਂ ਵੱਧ ਪਿਆਰ ਕਰਕੇ ਵਿਖਾਇਆ। ਅੱਲਾ ਯਾਰ ਖਾਨ ਜੋਗੀ ਨੇ ਉਹ ਸਾਰਾ ਸਾਕਾ ਲਿਖਿਆ। ਕਹਿੰਦੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੁੱਤਾਂ ਨਾਲੋਂ ਵੱਧ ਆਪਣੇ ਸਿੱਖਾਂ ਨੂੰ ਪਿਆਰ ਕੀਤਾ। ਇੰਨਾ ਪਿਆਰ ਦੁਨੀਆ 'ਚ ਕੋਈ ਪੀਰ ਆਪਣੇ ਮੁਰੀਦਾਂ ਨੂੰ ਨਹੀਂ ਕਰ ਸਕਿਆ, ਜਿੰਨਾ ਪਿਆਰ ਗੁਰੂ ਗੋਬਿੰਦ ਸਿੰਘ ਨੇ ਆਪਣੇ ਸਿੱਖਾਂ ਨੂੰ ਕੀਤਾ। ਇਹ ਗੱਲ ਇੱਕ ਮੁਸਲਮਾਨ ਨੇ ਲਿਖੀ ਹੈ। ਕਹਿੰਦਾ, ਹਾਸ਼ਾ ਕਿਸੀ ਮੁਰਸ਼ਦ ਮੇਂ ਐਸਾ ਅਸਿਆਰ ਨਹੀਂ ਹੈ, ਕਿਸੀ ਪੀਰ ਮੇਂ ਐਸਾ ਜ਼ਿਨਹਾਰ ਨਹੀਂ ਹੈ। ਉਹ ਦੁਨੀਆ ਦੇ ਲੋਕੋ, ਜਿੰਨਾ ਪਿਆਰ ਗੁਰੂ ਗੋਬਿੰਦ ਸਿੰਘ ਆਪਣੇ ਸਿੱਖਾਂ ਨੂੰ ਕਰ ਗਿਆ, ਇੰਨਾ ਪਿਆਰ ਦੁਨੀਆ ਦਾ ਕੋਈ ਪੀਰ ਆਪਣੇ ਮੁਰੀਦ ਨੂੰ ਨਹੀਂ ਕਰ ਸਕਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਿਆਰ ਦੀ ਹੱਦ ਮੁਕਾ ਕੇ ਰੱਖ ਦਿੱਤੀ।